ਰੈਲੀ ਤਾਂ ਮੁਖਸਰ ਦੇ ਮੁਕਾਬਲੇ ਸੀ ਪਰ ਮੁਖਸਰ ਪ੍ਰਧਾਨ 11 ਵਜੇ ਸਟੇਜ ਤੇ ਚੜ ਗਿਆ ਸੀ ਇੱਥੇ ਪੌਣੇ 1 ਵਜੇ ਆਇਆ ਇਹ ਵਿਚਾਰੇ ਕੀ ਕਰਨ ਇਹ 4 ਘੰਟੇ ਤੇ ਇੱਥੇ ਬੈਠੇ ਆ ਫਿਰ ਕਹਿੰਦੇ ਹੋ ਜੀ ਬੜੀ ਠੰਡੇ ਚ ਤੁਸੀਂ ਆਏ ਥੋੜਾ ਬੜਾ ਬੜਾ ਧੰਨਵਾਦ ਠਿਆਲੀ ਰੱਖ ਲਓ ਪਹਿਲਾਂ ਹੀ ਆ ਜਾਓ ਜਿਹੜੀ ਕਾਂਗਰਸ ਪਾਰਟੀ ਦੀ 리ਡ ਦੀ ਹੱਡੀ ਥੱਲੇ ਬੈਠੀ ਐ ਇਹ ਆਪਣੇ ਆਪ ਆਏ ਨੇ ਇਹ ਭੱਜਣ ਵਾਲੇ ਹੈ ਨਹੀਂ ਪਰਧਾਨ ਸਾਹਿਬ ਸੁਣ ਲਿਓ ਜੇ ਕਾਂਗਰਸ ਪਾਰਟੀ ਦੇ ਕਾਰਕੁਨ ਹਮ ਹਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ ਪਰ ਪ੍ਰਧਾਨ ਸਾਹਿਬ ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਪਾਤ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ ਅਲਾਈਅੰਸ ਕਰ ਲਿਆ ਮੈਨੂੰ ਦੱਸੋ ਇੱਕ ਇੱਕ ਬੰਦੇ ਨੇ ਹੱਥ ਠੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਂਗਰਸ ਪਾਰਟੀ ਆਪ ਇੰਨੀ ਸਮਰੱਥ ਹੈ ਬਈ ਭਾਜਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ ਆ ਜਵਾਨ ਪੀੜੀ ਦੀ ਫੌਜ ਆਈ ਹੈ ਸਾਂਹੇ ਵਾਲ ਹਲਕੇ ਤੋਂ ਆਈ ਹੈ ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਕਹਿੰਦੇ ਹੋ ਬੰਦੇ ਜਾਣਗੇ ਬੰਦੇ ਤਾਂ ਹਲੇ ਆਉਂਦੇ ਪਏ ਨੇ ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ ਸਾਡੀ ਤਾਕਤ ਨੇ ਇਹ ਥੋਡੇ ਕੰਨੀ ਵੀ ਦੇਖਦੇ ਨੇ ਕਿ ਕਿਤੇ ਅਸੀਂ ਤਾਂ ਛਤਰ ਖਾਈ ਜਾਂਦੇ ਆ ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੇ ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਈਐਂਸ ਵਗੈਰਾ ਕਰ ਲਿਆ ਤੇ ਭਾਈ ਸੁਇਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ ਅਸੀਂ ਉਸ ਅਲਾਈਐਂਸ ਦੇ ਵਿੱਚ ਆਣਾ ਕੋਈ ਨਹੀਂ ਬਹੁਤੀ ਸਤਿਕਾਰਯੋਗ ਪ੍ਰਧਾਨ ਜੀ ਆਪਾਰਤ ਧੂਸ਼ਨ ਮੇਰਾ ਭਰਾ ਹੁਣ ਬੋਲਣਾ ਸੀ ਸੀਐਲਪੀ ਸਾਹਿਬ ਅਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖੀਂ ਬਾਈ ਇੱਕ ਇੱਕ ਸਕੰਡ ਬਹਿ ਜਾ ਬਾਈ ਕੋਈ ਉੱਠੇ ਨਾ ਤੁਹਾਨੂੰ ਸੌਹੇ ਬਾਬੇ ਦੀ ਬਹਿ ਜਾ ਥੱਲੇ ਬਹਿ ਜਾ ਇੱਕ ਵੀ ਬੰਦਾ ਇੱਕ ਮਿੰਟ ਹੋਣਾ ਅਸ਼ੂਜੀ ਅਸੀਂ ਬਹਿ ਜੀਏ ਫਿਰ ਉੱਠਦੇ ਹਾਂ ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ ਰੈਲੀ ਤਾਂ ਮੁਕਸਰ ਦੇ ਮੁਕਾਬਲੇ ਸੀ ਪਰ ਮੁਕਸਰ ਪ੍ਰਧਾਨ 11 ਵਜੇ ਸਟੇਜ ਤੇ ਚੜ ਗਿਆ ਸੀ ਇੱਥੇ ਪੌਣੇ 1 ਵਜੇ ਆਇਆ ਇਹ ਵਿਚਾਰੇ ਕੀ ਕਰਨ ਇਹ 4 ਘੰਟੇ ਤੇ ਇੱਥੇ ਬੈਠੇ ਆ ਫਿਰ ਕਹਿੰਦੇ ਹੋ ਜੀ ਬੜੀ ਠੰਡੇ ਚ ਤੁਸੀਂ ਆਏ ਥੋੜਾ ਬੜਾ ਬੜਾ ਧੰਨਵਾਦ ਛਿਆਲੀ ਰੱਖ ਲਓ ਪਹਿਲਾਂ ਹੀ ਆ ਜਾਓ ਸਾਡਾ ਕੋਈ ਬੰਦਾ ਜਗਰਾਵਾਂ ਚ ਉੱਠਣ ਨੂੰ ਤਿਆਰ ਨਹੀਂ ਜਿਹੜੀ ਇਸ ਰੋਸ਼ ਪ੍ਰਦਰਸ਼ਨ ਚ ਇਕੱਠ ਹੋਇਆ ਸਾਡੇ ਲੀਡਰ ਸਹਿਬਾਨਾਂ ਦੇ ਸਾਡੇ ਬਲੌਗ ਪ੍ਰਧਾਨਾਂ ਦੇ ਸਰਪੰਚਾਂ ਦੇ ਬਲਾਗ ਸਮਤੀਆਂ ਦੇ ਮੈਂਬਰ ਸਾਰੇ ਬੰਦਿਆਂ ਨੇ ਆਪ ਦੇ ਸਹਿਯੋਗ ਨਾਲ ਔਰ ਜਿਹੜੀ ਕਾਂਗਰਸ ਪਾਰਟੀ ਦੀ ਲੀਡ ਦੀ ਹੱਡੀ ਥੱਲੇ ਬੈਠੀ ਹੈ ਇਹ ਆਪਣੇ ਆਪ ਆਏ ਨੇ ਇਹ ਭੱਜਣ ਵਾਲੇ ਹੈ ਨਹੀਂ ਪ੍ਰਧਾਨ ਸਾਹਿਬ ਸੁਣ ਲਿਓ ਜੇ ਇਹ ਪ੍ਰਦਰਸ਼ਨ ਇਹ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ ਢੂੜ ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ ਵਿੱਚੇ ਹੀ ਸਰਪੰਚ ਇਹ ਸਰਕਾਰ ਦੀ ਤਸ਼ੱਦਦ ਦਾ ਸਹਮਣਾ ਕਰਦੇ ਆ ਰਹੇ ਕਿਸੇ ਦੀਆਂ ਇਨਕੁਆਰੀਆਂ ਹੋ ਰਹੀਆਂ ਕਿਸੇ ਤੇ ਪਰਚੇ ਹੋ ਰਹੇ ਆਹ ਹਲੇ ਤਾਜੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐ ਐਮਐਲਏ ਹੈ ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ ਅਸੀਂ ਐਹ ਜੀ ਸਰਕਾਰ ਦੇ ਉਲਟ ਪਿਛਲੇ 4 ਮਹੀਨੇ ਤੋਂ ਅੱਜ 1.5 ਮਹੀਨਾ ਪ੍ਰੋਕਿਊਰਮੈਂਟ ਵਾਲਾ ਛੱਡ ਦिए ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹਮ ਹਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ ਪਰ ਪ੍ਰਧਾਨ ਸਾਹਿਬ ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ ਅਲਾਈਅੰਸ ਕਰ ਲਿਆ ਮੈਨੂੰ ਦੱਸੋ ਆਪ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ ਜਿਸ ਤਰੀਕੇ ਅਸੀਂ ਲੱਗੇ ਹੋਏ ਆ ਕਿਤੇ ਉਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜੋਰ ਨਾਲ ਉੱਥੇ ਉਠਾਏ ਹੋ ਜੇ ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ ਇੱਥੇ ਬਾਈ ਪ੍ਰਗਟ ਬੋਲ ਕੇ ਗਿਆ ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਈਅੰਸ ਦੇ ਹੱਕੇ 'ਚ ਹੈ ਕਿ ਨਹੀਂ ਹੈ ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਗਰਸ ਪਾਰਟੀ ਆਪ ਇੰਨੀ ਸਮਰਥ ਹੈ ਬਈ ਭਾਜੀ ਬੀਜੇਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ ਸਾਥੀਓ 2 ਮਿੰਟ ਬੈਠ ਜਾਓ ਇਤਿਹਾਸ ਗਵਾਹ ਹੈ ਜਦੋਂ-ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ ਕਾਂਗਰਸ ਪਾਰਟੀ ਤੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ ਤੇ ਅੱਜ ਵੀ ਇਹ ਵਰਕਰ ਹਮ ਹਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜੀ ਦੀ ਫੌਜ ਆਈ ਹੈ ਸਾਂਹੇ ਵਾਲ ਹਲਕੇ ਤੋਂ ਆਈ ਹੈ ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਕਹਿੰਦੇ ਹੋ ਬੰਦੇ ਜਾਣਗੇ ਬੰਦੇ ਤਾਂ ਹਲੇ ਆਉਂਦੇ ਪਏ ਨੇ ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ ਸਾਡੀ ਤਾਕਤ ਨੇ ਇਹ ਥੋਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛਤਰ ਖਾਈ ਜਾਂਦੇ ਆ ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੇ ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ ਇਹ ਠੀਕ ਹੈ ਕਿ ਗਏ ਵੀ ਕਿਸੇ ਨੇ ਬਸਤਾ ਨਹੀਂ ਫੜਨਾ ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਹਾਂ ਲੜਾਈ ਅੱਗੇ ਲੜ ਵੱਧ ਕੇ ਲੜੂੰਗਾ ਆਪਣੇ ਵਰਕਰਾਂ ਤਾਂ ਹੀ ਬਾਦ ਵਿੱਚ ਗਰਮ ਹਵਾ ਆਣ ਦਊਗਾ ਪਹਿਲਾਂ ਆਪ ਚੱਲੂਗਾ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਲੀਡਰਸ਼ਿਪ ਨੂੰ ਯਕੀਨ ਦਿਵਾਉਣਾ ਵਕਤ ਥੋੜਾ ਆ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਂਸਟ ਪਰ ਫੈਸਲੇ ਥੋੜੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ ਮੋੜ ਦੇਣ ਬਹੁਤ ਧੰਨਵਾਦ